ਹੋ ਰਿਹਾ ਵਾ।
ਤੁਸੀਂ ਤੁਸੀਂ ਇੱਕ ਐਡਵੋਕੇਟ ਹੋ ਨਾ, ਲਾਅ ਦੇ ਵਿੱਚ ਚੱਲਦੇ ਹੋ, ਲਾਅ ਦੇ ਵਿੱਚ ਰਹਿੰਦੇ ਹੋ, ਕਾਨੂੰਨ ਦੇ ਵਿੱਚ ਰਹਿੰਦੇ ਹੋ, ਤੇ ਕਿਸ ਤਰ੍ਹਾਂ ਦਾ ਦੇਖਦੇ ਹੋ ਇਹ ਸ਼ਰਮਨਾਕ ਘਟਨਾ?
ਜਿਵੇਂ ਕਿ ਤੁਹਾਨੂੰ ਪਤਾ ਪਿਛ ਵੀ ਪਿਛਲੇ ਦਿਨ ਛੱਬੀ ਜਨਵਰੀ ਦਾ ਪ੍ਰੋਗਰਾਮ ਚੀਫ ਮਿਨਿਸਟਰ ਸਾਹਿਬ ਭਗਵੰਤ ਮਾਨ ਜੀ ਦਾ ਆਪਣੇ ਫਰੀਦਕੋਟ ਵਾਲੇ ਏਰੀਏ 'ਚ ਰੱਖਿਆ ਹੋਇਆ ਸੀਗਾ, ਪਰ ਉੱਥੇ ਕੁਛ ਕੁ ਜਿਹੜੀ ਕੱਟੜਪੰਥੀ ਤਾਕਤਾਂ ਨੇ ਉੱਥੇ ਕੋਈ ਸਲੋਗਨ ਲਿਖਤੇ, ਉਹਦੇ ਕਰਕੇ ਉਹ ਚੇਂਜ ਕਰਨਾ ਪਿਆ। ਵੀ ਇਹਦਾ ਮਤਲਬ ਇੰਟੈਲੀਜੈਂਸ ਨੂੰ ਪਤਾ ਸੀਗਾ ਵੀ ਇਹ ਤਾਕਤਾਂ ਐਕਟਿਵ ਨੇ ਕਿਤੇ ਨਾ ਕਿਤੇ, ਤੇ ਜਿਹੜਾ ਅੰਮ੍ਰਿਤਸਰ ਵਿੱਚ ਹੋਇਆ ਇਹ ਸਭ ਕੁਝ ਉਹਦੇ ਤੇ ਵੀ ਇਹਨਾਂ ਨੂੰ ਪਤਾ ਸੀਗਾ ਵੀ ਕਿਤੇ ਨਾ ਕਿਤੇ ਇਹ ਕੁਝ ਹੋ ਸਕਦਾ ਵਾ। ਸੋ ਇੰਟੈਲੀਜੈਂਸੀ ਹੁਣ ਕਿੱਥੇ ਗਈ ਵੀ ਬਾਬਾ ਸਾਹਿਬ ਅੰਬੇਡਕਰ ਬਾਰੇ ਇੰਟੈਲੀਜੈਂਸੀ ਫੇਲ ਹੋ ਜਾਂਦੀ ਆ। ਜਦੋਂ ਭਗਵੰਤ ਮਾਨ ਜੀ ਦਾ ਕੋਈ ਉਹ ਕੰਮ ਕਰਨਾ ਵਾ ਵੀ ਫਲੈਗ ਸੈਰਮਨੀ ਕਰਨੀ ਆ ਜਾਂ ਉਹਨਾਂ ਦਾ ਸਰਕਾਰੀ ਪ੍ਰੋਗਰਾਮ ਆ, ਉਦੋਂ ਇੰਟੈਲੀਜੈਂਸੀ ਜਾਗ ਜਾਂਦੀ ਆ। ਸੋ ਕਿਤੇ ਨਾ ਕਿਤੇ ਸਰਕਾਰ ਪੂਰੀ ਤਰੀਕੇ ਨਾਲ ਫੇਲ ਹੋ ਰਹੀ ਹੈ ਇਸ ਚੀਜ਼ ਨੂੰ ਲੈ ਕੇ। ਆਏ ਦਿਨ ਲੁੱਟਾਂ ਖੋਹਾਂ ਹੋ ਰਹੀਆਂ ਨੇ, ਚਿੱਟੇਬਾਜ਼ ਕਿਤੇ ਨਾ ਕਿਤੇ ਕਿਸੇ ਨੌਜਵਾਨ ਨੂੰ ਕੁਝ ਵੀ ਹਾਨੀ ਪਹੁੰਚਾ ਦਿੰਦੇ ਆ, ਨੌਜਵਾਨ ਲੜਦੇ ਆ ਆਪਣੇ ਹੱਕਾਂ ਲਈ, ਐਫ ਆਈ ਆਰ ਕਰਾਉਣ ਲਈ ਵੀ ਲੜਨਾ ਪੈਂਦਾ ਵਾ। ਇਹ ਪੰਜਾਬ ਦੇਸ਼ ਦਾ ਤੇ ਲੁਧਿਆਣੇ ਦਾ ਮਾਹੌਲ ਬਣ ਚੁੱਕਿਆ ਵਾ। ਹੁਣ ਉਹ ਉਹਨਾਂ ਤਾਕਤਾਂ ਤੋਂ ਆਪਾਂ ਬਚਣਾ ਕਿਵੇਂ ਆ? ਸਾਰਿਆਂ ਨੂੰ ਯੂਨਾਈਟ ਹੋ ਕੇ ਰਹਿਣਾ ਪੈਣਾ, ਹਰ ਵਰਗ ਨੂੰ, ਹਰ ਧਰਮ ਦੇ ਲੋਕਾਂ ਨੂੰ ਇੱਕ ਮਾਲਾ ਦੇ ਵਾਂਗ ਪਰੋ ਕੇ ਰੱਖਣਾ ਪੈਣਾ ਵਾ, ਕਿਉਂਕਿ ਸਰਕਾਰਾਂ ਤਾਂ ਹੋ ਗਈਆਂ ਫੇਲ, ਸਰਕਾਰਾਂ ਦੇ ਪੱਲੇ ਕੁਛ ਨਹੀਂ ਰਿਹਾ। ਹੁਣ ਹਰ ਧਰਮ ਦੇ ਲੋਕਾਂ ਨੂੰ ਆਪਸ ਵਿੱਚ ਇਕੱਠੇ ਹੋ ਕੇ ਰਹਿਣਾ ਪੈਣਾ, ਤਾਂ ਆਪਣਾ ਦੇਸ਼ ਤੇ ਆਪਣਾ ਪੰਜਾਬ ਬਚੂਗਾ। ਕਿਉਂਕਿ ਜਿਹੜੀ ਕੱਟੜਪੰਥੀ ਤਾਕਤਾਂ ਨੇ ਉਹਨਾਂ ਨੇ ਕੋਈ ਵੀ ਕਮੀ ਨਹੀਂ ਛੱਡੀ ਵੀ ਕਿਸੇ ਨਾ ਕਿਤੇ ਵੀ ਐਟਰੋਸਿਟੀ ਹੋ ਜੇ, ਕਿਤੇ ਨਾ ਕਿਤੇ ਕੋਈ ਦੰਗੇ ਭੜਕ ਜਾਣ, ਕਿਤੇ ਨਾ ਕਿਤੇ ਕੋਈ ਜਾਤ ਬਰਾਦਰੀ ਨਾਮ ਤੇ ਲੋਕ ਲੜ ਪੈਣ, ਜਿਸ ਨਾਲ ਦੇਸ਼ ਦਾ ਮਾਹੌਲ ਖਰਾਬ ਹੋਣਾ ਵਾ।
ਜਿਨ ਇੱਕ ਗੱਲ ਕਹਾਂ, ਇੱਕ ਸਵਾਲ ਤੁਹਾਡੇ ਤੋਂ ਹੈਗਾ ਕਿ ਜਦੋਂ ਕੋਈ ਵੀ ਆਈ ਪੀ ਆਉਂਦਾ ਵਾ ਉਦੋਂ ਚੱਪੇ ਚੱਪੇ ਤੇ ਪੁਲਿਸ ਖੜੀ ਹੁੰਦੀ ਹੈ, ਹਨਾ? ਤੇ ਕੱਲ੍ਹ ਛੱਬੀ ਜਨਵਰੀ ਦਾ ਦਿਨ ਸੀਗਾ, ਰਿਪਬਲਿਕ ਡੇ ਸੀਗਾ, ਕੱਲ੍ਹ ਸੰਵਿਧਾਨ ਲਿਖਿਆ ਸੀ ਬਾਬਾ ਸਾਹਿਬ ਦੇ ਵੱਲੋਂ, ਤੇ ਕੱਲ੍ਹ ਹੀ ਇਹਦੀ ਸ਼ਰ- ਸ਼ਰਮਨਾਕ ਜਿਹੜੀ ਹਰਕਤ ਹੁੰਦੀ ਆ ਉਸ ਪ੍ਰਾਣੀ ਦੇ ਵੱਲੋਂ, ਵਿਅਕਤੀ ਦੇ ਵੱਲੋਂ, ਤੇ ਕਿਸ ਤਰ੍ਹਾਂ ਦਾ ਉੱਥੇ ਚੱਪੇ ਚੱਪੇ ਪੁਲਿਸ ਉਸ ਵਕਤ ਨਹੀਂ ਖੜੀ ਹੋਈ ਸੀ?
ਤੁਹਾਡੇ ਸਵਾਲ ਦੇ ਵਿੱਚ ਹੀ ਮੇਰਾ ਜਵਾਬ ਆ। ਕੱਲ੍ਹ ਦਾ ਦਿਨ ਜਾਣ ਕਰਕੇ ਚੁਣਿਆ ਗਿਆ ਵਾ, ਕਿਉਂਕਿ ਕੱਲ੍ਹ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਭਾਰਤ ਦੇਸ਼ ਦਾ ਸੰਵਿਧਾਨ ਜਿਹੜਾ ਉਹ ਪਾਸ ਕੀਤਾ ਗਿਆ ਸੀਗਾ, ਤੇ ਇਹਨਾਂ ਨੇ ਜਾਣ ਕੇ ਦਿਨ ਚੁਣਿਆ ਵਾ ਵੀ ਲੋਕ ਸੈਂਸਿਟਿਵ ਦੇਣਾ, ਸੈਂਸਿਟਿਵ ਮੁੱਦੇ ਨੂੰ ਲੈ ਕੇ ਆਹ ਚੀਜ਼ ਕਰ ਦਿਓ ਤੇ ਤਾਂ ਲੋਕਾਂ ਦਾ ਧਿਆਨ ਭਟਕ ਕੇ ਇਸ ਪਾਸੇ ਹੋ ਜਾਵੇ ਤੇ ਕਿਤੇ ਨਾ ਕਿਤੇ ਐਟਰੋਸਿਟੀ ਹੋ ਜਾਵੇ, ਕਿਤੇ ਨਾ ਕਿਤੇ ਦੰਗੇ ਭੜਕ ਜਾਣ। ਇਹ ਜਾਣ ਕਰਕੇ ਕੀਤਾ ਗਿਆ। ਸਰਕਾਰ ਨੂੰ, ਪ੍ਰਸ਼ਾਸਨ ਨੂੰ ਸਭ ਪਤਾ ਹੁੰਦਾ ਵਾ। ਜੇ ਸਰਕਾਰ ਪ੍ਰਸ਼ਾਸਨ ਨੂੰ ਸੀਐਮ ਸਾਹਿਬ ਦੇ ਉਹਦੇ ਫਲੈਗ ਸੈਰਮਨੀ ਦਾ ਪਤਾ ਸੀਗਾ ਤਾਂ ਇਸ ਚੀਜ਼ ਦਾ ਵੀ ਪਤਾ ਸੀ ਉਹਨਾਂ ਨੂੰ, ਕਿਉਂਕਿ ਜਿੱਥੇ ਇਹ ਘਟਨਾ ਹੋਈ ਆ, ਤੁਹਾਡੀ ਜਾਣਕਾਰੀ ਲਈ ਮੈਂ ਦੱਸਦਾ ਵੀ ਹਰਿਮੰਦਰ ਸਾਹਿਬ ਤੋਂ ਕੁਝ ਕੁ ਦੂਰੀ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਮੂਰਤੀ ਇੱਥੇ ਸਥਿਤ ਆ। ਵੀ ਆਈ ਪੀ ਏਰੀਆ ਸਾਰਾ ਸਟਰੀਟ, ਉਹ ਅੰਮ੍ਰਿਤਸਰ ਸਟਰੀਟ ਦੇ ਨਾਮ ਤੋਂ ਉਹਨੂੰ ਜਾਣਿਆ ਜਾਂਦੇ ਆ। ਤੇ ਆਪਾਂ ਉਸ ਚੀਜ਼ ਵੱਲ ਧਿਆਨ ਵੀ ਲਗਾ ਸਕਦੇ ਹਾਂ ਵੀ ਸਰਕਾਰ ਫੇਲ ਹੋ ਰਹੀ ਹੈ ਇਸ ਚੀਜ਼ ਨੂੰ ਲੈ ਕੇ। ਜਦੋਂ ਸਰਕਾਰ ਦੀ ਆਪਣੇ ਤੇ ਪੈ ਜਾਵੇ ਕੋਈ ਗੱਲ, ਫੇਰ ਤਾਂ ਠੀਕ ਆ ਜੀ। ਜੇ ਆਮ ਜਨਤਾ ਦੀ ਗੱਲ ਆ ਜਾਵੇ, ਭਾਰਤੀ ਸੰਵਿਧਾਨ ਦੀ ਗੱਲ ਆ ਜਾਵੇ ਜਾਂ ਬਾਬਾ ਸਾਹਿਬ ਅੰਬੇਡਕਰ, ਪਰਮ ਪੂਜਨੀ ਬਾਬਾ ਸਾਹਿਬ ਅੰਬੇਡਕਰ ਦੀ ਗੱਲ ਆ ਜਾਵੇ, ਜਿਨ੍ਹਾਂ ਨੂੰ ਸੰਵਿਧਾਨ ਰਚਿਤ ਰਚੇਤਾ ਵੀ ਕਹਿੰਦੇ ਆਪਾਂ, ਉਹਨਾਂ ਦੀ ਗੱਲ ਆ ਜਾਵੇ, ਤਾਂ ਆਪਾਂ ਕਿ ਭਗਵੰਤ ਮਾਨ ਸਾਹਿਬ ਵੀ ਆਪਾਂ ਫੋਟੋਆਂ ਲਾਉਣ ਜੋਗੇ ਰਹਿ ਗਏ ਹਾਂ ਦਫ਼ਤਰਾਂ 'ਚ। ਉਹਨਾਂ ਦੀ ਗਰਿਮਾ ਨੂੰ, ਉਹਨਾਂ ਦੇ ਜਿਹੜੇ ਵਿਚਾਰ ਨੇ, ਉਹ ਆਪਾਂ ਇੰਪਲੀਮੈਂਟ ਨਹੀਂ ਕਰ ਪਾ ਰਹੇ। ਜੇ ਫੋਟੋਆਂ ਨਾਲ ਤਾਂ ਆਪਾਂ ਵੋਟਾਂ ਲੈ ਸਕਦੇ ਹਾਂ, ਪਰ ਲੋਕਾਂ ਦੀ ਜਿਹੜੀ ਭਾਵਨਾਵਾਂ ਜੁੜੀ ਹੋਈ ਆ ਬਾਬਾ ਸਾਹਿਬ ਅੰਬੇਡਕਰ ਨਾਲ, ਉਹਨਾਂ ਦੇ ਵਿਚਾਰਾਂ ਨਾਲ, ਉਹਨਾਂ ਨੂੰ ਕਿਸ ਸੰਰਕਸ਼ਣ ਦੇਵਾਂਗੇ? ਇਹ ਲੋਕ ਚਾਹੁੰਦੇ ਆ ਵੀ ਬਾਬਾ ਸਾਹਿਬ ਦੀ ਫੋਟੋਆਂ ਤੋੜਨ ਨਾਲ ਇਹਨਾਂ ਦੇ ਵਿਚਾਰ ਖਤਮ ਹੋ ਜੂਗੇ। ਨਹੀਂ ਹੋਊਗੇ। ਜਿਹੜੇ ਸੰਵਿਧਾਨ ਦੇ ਵਿੱਚ ਰਾਈਟ ਨੇ, ਵੂਮਨ ਰਾਈਟ ਆ ਜਿਹੜਾ ਹਿੰਦੂ ਕੋਡ ਬਿੱਲ ਦੇ ਥਰੂ ਭਾਰਤ ਦੀ ਹਰੇਕ ਮਹਿਲਾ ਨੂੰ ਮਿਲਿਆ ਵਾ, ਉਹ ਬਾਬਾ ਸਾਹਿਬ ਅੰਬੇਡਕਰ ਨੇ ਇਹ ਤਾਂ ਨਹੀਂ ਦੇਖਿਆ ਵੀ ਐਸਸੀ ਆ, ਬੀਸੀ ਆ ਜਾਂ ਜਨਰਲ ਆ। ਉਹਨਾਂ ਤਾਂ ਹਰੇਕ ਮਹਿਲਾ ਲਈ ਉਥਾਨ ਦੀ ਗੱਲ ਕੀਤੀ ਆ, ਇਕੁਆਲਿਟੀ ਦੀ ਗੱਲ ਕੀਤੀ ਹੈ, ਰਾਈਟ ਟੂ ਇਕੁਆਲਿਟੀ ਜਿਹਨੂੰ ਆਪਾਂ ਕਹਿੰਦੇ ਆਰਟੀਕਲ ਚੌਦਾਂ, ਉਹਦੀ ਗੱਲ ਕੀਤੀ ਆ। ਤੇ ਉਹਦੇ 'ਚ ਸਾਰੇ ਵਰਗ ਦੀਆਂ ਜਿਹੜੀ ਮੇਰੀ ਮਾਵਾਂ ਭੈਣਾਂ ਆਉਂਦੀਆਂ ਨੇ। ਨਹੀਂ ਤਾਂ ਉਸ ਤੋਂ ਪਹਿਲਾਂ ਮਨੁਸਮ੍ਰਿਤੀ ਦਾ ਕਾਨੂੰਨ ਲਾਗੂ ਸੀਗਾ। ਮਨੁਸਮ੍ਰਿਤੀ ਕਾਨੂੰਨ ਦੇ ਅਨੁਸਾਰ ਜਿਹੜੇ ਔਰਤਾਂ ਨੂੰ ਪੈਰੇ ਜੁੱਤੀ ਸਮਝਦੇ ਜਾਂ ਭੋਗਲਾਲ ਦੀ ਵਸਤੂ ਸਮਝਦੇ ਸੀਗੇ, ਪਰ ਬਾਬਾ ਸਾਹਿਬ ਅੰਬੇਡਕਰ ਨੇ ਅਧਿਕਾਰ ਲੈ ਕੇ ਦਿੱਤਾ ਨਾ। ਬਾਬਾ ਸਾਹਿਬ ਅੰਬੇਡਕਰ ਦੇ ਅਧਿਕਾਰ ਕਰਕੇ ਅੱਜ ਲੁਧਿਆਣੇ ਸ਼ਹਿਰ ਦੀ ਜਿਹੜੀ ਇੱਕ ਮਹਿਲਾ, ਉਹ ਮੇਅਰ ਆ। ਭਾਰਤ ਦੇਸ਼ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਜੀ ਰਹੇ ਆ, ਉਹ ਵੀ ਇੱਕ ਲੇਡੀਜ਼ ਰਹੇ ਆ। ਹੋਰ ਚਾਰ ਪੰਜ ਪ੍ਰਾਂਤਾਂ ਦੀ ਮੈਂ ਤੁਹਾਨੂੰ ਗਿਣਾ ਦੇਵਾਂ ਲੇਡੀਜ਼ ਜਿਨ੍ਹਾਂ ਨੂੰ ਮੁੱਖ ਮੰਤਰੀ ਵਜੋਂ ਵੀ ਨਵਾਜਿਆ ਗਿਆ ਵਾ। ਉਹ ਕੀ ਕਿਹਦਾ ਰਾਈਟ ਸੀਗਾ, ਕਿਹਨੇ ਲੈ ਕੇ ਦਿੱਤਾ? ਬਾਬਾ ਸਾਹਿਬ ਅੰਬੇਡਕਰ ਦੇ ਸੰਵਿਧਾਨ ਨੇ ਲੈ ਕੇ ਦਿੱਤਾ ਵਾ। ਹੁਣ ਜਿਹੜੇ ਲੋਕ ਸੰਵਿਧਾਨ ਨੂੰ ਨਹੀਂ ਮੰਨਦੇ, ਉਹਨਾਂ ਨੂੰ ਸੋਚਣਾ ਚਾਹੀਦਾ ਵੀ ਇਹ ਸੰਵਿਧਾਨ ਸਾਰਿਆਂ ਲਈ ਆ, ਹਰ ਵਰਗ, ਹਰ ਵਿਸ਼ੇਸ਼ ਲਈ ਆ। ਇਹਨੂੰ ਪੜ੍ਹੋ ਤਾਂ ਸਹੀ, ਪੜ੍ਹ ਕੇ ਤੁਸੀਂ ਆਪਣਾ ਜੀਵਨ ਨਿਰਵਾਹ ਸਹੀ ਲੈ ਕੇ ਜਾ ਸਕਦੇ ਹੋ। ਪਰ ਪਤਾ ਨਹੀਂ ਕੀ ਦਿਮਾਗ ਦੇ ਵਿੱਚ ਮਿੱਟੀ ਪਈ ਹੋਈ ਆ, ਹਮੇਸ਼ਾ ਹੀ ਅਰਾਜਕਤਾ ਦੀ ਗੱਲ ਕਰਦੇ ਆ, ਅਹਿੰਸਾ ਦੀ ਗੱਲ ਕਰਦੇ ਆ, ਮਾਹੌਲ ਖਰਾਬ ਕਰਨ ਦੀ ਗੱਲ ਕਰਦੇ ਆ। ਮੇਰੀ ਉਹਨਾਂ ਨੂੰ ਬੇਨਤੀ ਆ ਵੀ ਇੱਕ ਵਾਰ ਤੁਸੀਂ ਸੰਵਿਧਾਨ ਨੂੰ ਪੜ੍ਹ ਕੇ ਦੇਖੋ, ਤੁਸੀਂ ਤੁਹਾਡਾ ਜਿਹੜਾ ਵਿਚਾਰ ਆ ਤੁਹਾਡਾ ਆਪਣਾ ਆਟੋਮੈਟਿਕਲੀ ਤੁਸੀਂ ਚੇਂਜ ਹੋ ਜਾਓਗੇ ਤੇ ਬਾਬਾ ਸਾਹਿਬ ਪ੍ਰਤੀ ਤੁਸੀਂ ਸਮਰਪਿਤ ਹੋ ਜਾਓਗੇ।
ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਸੋਹਣਵੀਰ ਰਣੀ ਹੈ ਜੀ।
ਸੋਹਣਵੀਰ ਜੀ, ਬੜਾ ਵੱਡਾ ਉਪਕਾਰ ਹੈ ਇਸ ਭਾਰਤ ਦੇਸ਼ ਦੇ ਵਿੱਚ, ਦੇਸ਼ ਤੇ ਬਾਬਾ ਭੀਮ ਰਾਓ ਅੰਬੇਦਕਰ ਜੀ ਦਾ, ਕਿ ਜਿਨ੍ਹਾਂ ਨੇ ਸੰਵਿਧਾਨ ਲਿਖ ਕੇ ਸਾਡੇ ਦੇਸ਼ ਨੂੰ ਅੱਗੇ ਵਧਾਇਆ ਤੇ ਹਰ ਇੱਕ ਨੂੰ ਇੱਕ ਇੱਕ ਰਾਈਟ ਦਿੱਤਾ, ਹੈ ਨਾ? ਤੇ ਅੱਜ ਇਹ ਰਾਈਟ ਦਾ ਖਮਿਆਜਾ।
ਦੇਖੋ, ਡਾਕਟਰ ਬੀ ਆਰ ਅੰਬੇਡਕਰ ਸਾਹਿਬ ਨੇ ਪੂਰੇ ਦੇਸ਼ ਦੇ ਵਿੱਚ ਇਕੱਲੇ ਦਲਿਤ ਸਮਾਜ ਵਾਸਤੇ ਨਹੀਂ ਕੋਈ ਹੱਕ ਦਿੱਤੇ, ਪੂਰੇ ਸਾਰੇ, ਚਾਹੇ ਕੋਈ ਜਨਰਲ ਹੈ, ਚਾਹੇ ਕੋਈ ਐਸਸੀ ਹੈ, ਬੀਸੀ ਹੈ, ਸਾਰਿਆਂ ਲਈ ਅਧਿਕਾਰ ਦਿੱਤਾ। ਖਾਸ ਕਰਕੇ ਜੋ ਲੇਡੀਜ਼ ਹੈ, ਪੰਜਾਹ ਪਰਸੈਂਟ ਜੋ ਹੱਕ ਮਿਲ ਰਿਹਾ ਅੱਜ ਲੁਧਿਆਣੇ ਦੀ ਮੇਅਰ ਬਣੀ ਆ, ਉਹ ਵੀ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਬਦੌਲਤ ਬਣੀ ਆ। ਔਰ ਪੱਚੀ ਸਾਲ ਇੰਦਰਾ ਗਾਂਧੀ ਨੇ ਰਾਜ ਕੀਤਾ, ਉਹ ਵੀ ਡਾਕਟਰ ਬੀ ਆਰ ਅੰਬੇਡਕਰ ਸਾਹਿਬ ਦੀ ਬਦੌਲਤ ਬਣੀ ਹੈ। ਜੋ ਅੱਜ ਦੇਣ ਹੈ ਅੰਬੇਡਕਰ ਸਾਹਿਬ ਦੀ ਹੈ। ਜੋ ਅਸੀਂ ਤਾਂ ਇਹ ਸਮਝਦੇ ਹਾਂ ਕਿ ਜਿਹੜੇ ਸੰਵਿਧਾਨ ਨੂੰ ਲੋਕ ਨਹੀਂ ਮੰਨਦੇ, ਜਿਹੜੇ ਸ਼ਰਾਰਤੀ ਅਨਸਰ ਨੇ, ਉਹਨਾਂ ਲੋਕਾਂ ਨੇ ਇਹ ਸ਼ਰਾਰਤ ਕਰਾਈ ਆ। ਉਹ ਇੰਨੇ ਜੋਗਾ ਨਹੀਂ ਹੈਗਾ, ਪਰ ਜਿਨ੍ਹਾਂ ਨੇ ਕਰਾਈ ਆ, ਅਸੀਂ ਸਰਕਾਰ ਤੋਂ ਬੇਨਤੀ ਕਰਦੇ ਆ ਕਿ ਜਿਨ੍ਹਾਂ ਨੇ ਕਰਾਈ ਆ ਉਹਨਾਂ ਦੇ ਚਿਹਰੇ ਨੰਗੇ ਕੀਤੇ ਜਾਣ।
ਅੱਛਾ, ਤੇ ਜਿਹੜਾ ਵਿਅਕਤੀ ਫੜਿਆ ਗਿਆ, ਕੁਝ ਪਤਾ ਲੱਗ ਪਾਇਆ ਉਹਦੇ ਬਾਰੇ?
ਨਹੀਂ, ਉਹ ਤਾਂ ਪ੍ਰਸ਼ਾਸਨ ਨੂੰ ਪਤਾ ਜੀ। ਹੁਣ ਹਲੇ ਤਾਂ
ਕੋਈ ਗੱਲਬਾਤ ਹੋਈ ਹੋਵੇ ਤੁਹਾਡੇ ਕੋਈ ਵੱਡੇ?
ਨਹੀਂ, ਸਾਡੀ ਕੋਈ ਗੱਲਬਾਤ ਨਹੀਂ ਹੋਈ ਹਲੇ ਤਾਂ। ਜਿਹੜੇ ਆਪਣੇ ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਨੇ, ਉਹਨਾਂ ਨੇ ਵੀਡੀਓ ਇੱਕ ਪਾਈ ਸੀਗੀ ਵੀ ਉਹ ਫੜ ਲਿੱਤਾ ਗਿਆ ਵਾ। ਪਰ ਅਸੀਂ ਤਾਂ ਇਹ ਚਾਹੁੰਦੇ ਆ ਕਿ ਜਿਹੜੇ ਬੰਦੇ ਕਰਾਉਣ ਵਾਲੇ ਨੇ, ਇਹਦੇ ਪਿੱਛੇ ਸਾਜ਼ਿਸ਼ ਆ ਜਿਨ੍ਹਾਂ ਦੀ, ਉਹਨਾਂ ਨੂੰ ਨੰਗਾ ਕੀਤਾ ਜਾਵੇ। ਤਾਂ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਕਿ ਉਹਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ।
ਠੀਕ ਹੈ ਜੀ। ਸੋ ਬਿਲਕੁਲ ਇਹ ਇਹ ਤਸਵੀਰਾਂ ਨੇ ਜਿੱਥੇ ਕਿ ਕੱਲ ਅੰਮ੍ਰਿਤਸਰ ਦੇ ਵਿੱਚ ਛੱਬੀ ਜਨਵਰੀ ਨੂੰ ਲੈ ਕੇ ਸਾਰੇ ਸਾਰਾ ਭਾਰਤ ਰਿਪਬਲਿਕ ਡੇ ਮਨਾ ਰਿਹਾ ਸੀਗਾ ਤੇ ਉੱਥੇ ਹੀ ਇੱਕ ਸ਼ਰਾਰਤੀ ਅਨਸਰ ਦੇ ਵੱਲੋਂ ਬਾਬਾ ਭੀਮ ਰਾਓ ਅੰਬੇਦਕਰ ਦੀ ਪ੍ਰਤਿਮਾ ਨੂੰ ਛੇੜਖਾਨੀ ਕੀਤੀ ਗਈ।
ਬਾਬਾ ਸਾਹਿਬ ਅਮਰ ਰਹੇ।
ਪਹਿਲੇ ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਉਸ ਤੋਂ ਬਾਅਦ ਪ੍ਰਤਿਮਾ ਤੇ ਚੜ੍ਹ ਕੇ ਉਸ ਦੇ ਕਾਫੀ ਹਾਨੀ ਪਹੁੰਚਾਈ ਗਈ। ਹਾਲਾਂਕਿ ਕਮਿਸ਼ਨਰ ਆਫ ਅੰਮ੍ਰਿਤਸਰ ਦੀ ਕਮਿਸ਼ਨਰ ਨੇ ਉਹਨਾਂ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਲਿਆ ਗਿਆ। ਹਾਲਾਂਕਿ ਨੌਜਵਾਨ ਅੱਜ ਲੁਧਿਆਣਾ ਦੇ ਡੀਸੀ ਆਫਿਸ ਵਿੱਚ ਪਹੁੰਚੇ ਨੇ, ਚਿੱਠੀ ਲਿਖੀ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਦੇਖਣਾ ਹੈਗਾ ਕਿ ਇਹਦਾ ਸਿੱਟਾ ਨਿਕਲਿਆ। ਹਾਲਾਂਕਿ ਪੂਰੇ ਪੰਜਾਬ ਦੇ ਵਿੱਚ ਰੋਸ ਪ੍ਰਦਰਸ਼ਨ ਚੱਲਦਾ ਆਇਆ ਨਜ਼ਰ ਆ ਰਿਹਾ ਹੈ। ਤਸਵੀਰਾਂ ਨੇ ਲੁਧਿਆਣਾ ਲੁਧਿਆਣਾ ਸ਼ਹਿਰ ਦੀਆਂ। ਜੁੜੇ ਲੁਧਿਆਣਾ ਲਾਈਵ ਦੇ ਨਾਲ, ਯੂਮ ਰਿਪੋਰਟ। ਧੰਨਵਾਦ।